ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ ਤੇ ਵੀ। ਅੱਜ ਵਾਲੇ ਵਲੌਗ ਵਿੱਚ ਟਾਈਟਲ ਥੰਬਨੇਲ ਵੇਖ ਕੇ ਤੁਹਾਨੂੰ ਫੇਰ ਪਤਾ ਲੱਗ ਗਿਆ ਹੋਣਾ ਵੀ ਆਪਾਂ ਕੋਈ ਨਾ ਕੋਈ ਚੀਜ਼ ਹੀ ਲੈਣ ਚੱਲੇ ਆ। ਤੇ ਕੀ ਲੈਣ ਚੱਲੇ ਆ ਬਈ, ਇਹਦਾ ਜ਼ਿਕਰ ਮੇਰਾ ਵੀਰ ਡਿਸਕੋਵਰ ਵਾਲਾ ਮੁੰਡਾ ਕਰੂਗਾ। ਲੈ ਵੀ ਚੋਬਰਾ, ਦੱਸ ਆਪਾਂ ਕੀ ਚੀਜ਼ ਲੈਣ ਚੱਲੇ ਆ।
ਕੀ ਹਾਲ ਆ ਜੀ, ਠੀਕ ਠਾਕ ਹੋ?
ਦੱਸ ਕੀ ਲੈਣ ਚੱਲੇ ਆਪਾਂ?
ਯਾਰ ਹਜੇ ਵੀ ਦੱਸਣ ਦੀ ਲੋੜ ਆ ਬਈ ਯਾਰ।
ਨਾ ਪਤੰਦਰਾ, ਘਰਦਿਆਂ ਤੋਂ ਅੱਡ ਗੱਡੀ ਵਿੱਚ ਬੈਠੇ ਵਲੌਗ ਬਣਾਉਣ ਦੇ ਮਾਰੇ ਵੀ ਦੱਸਾਂਗੇ ਆਪਾਂ ਕੀ ਚੀਜ਼ ਲੈਣ ਚੱਲੇ ਆਂ। ਯਾਰ ਕਮਾਲ ਹੋ ਗਈ।
ਅੱਜ ਆਪਾਂ ਲੈਣ ਚੱਲੇ ਆ ਜੀ ਚਾਰ ਟੈਰੀ ਘੁੰਮਣ ਵਾਲਾ ਟਰੈਕਟਰ।
ਹਾਂ, ਚੌ ਪਹੀਆ ਹੀ ਫੇਰ ਲੈਣ ਚੱਲੇ ਆ, ਪਰ ਲੈਣ ਲੱਗੇ ਛੋਟਾ ਯਾਰ, ਕੰਮ ਵਾਲੀ ਚੀਜ਼ ਲੈਣ ਲੱਗੇ ਐਵੇਂ ਸ਼ੋਸ਼ੇ ਬਾਈ ਦੇ ਚੱਕਰਾਂ 'ਚ ਬਵੰਜਾ ਦਸ ਨਹੀਂ ਤਾਂ ਹੀ ਨਹੀਂ ਲਿਆ।
ਹਾਂ ਚੁਪਈਆ।
ਤੁਹਾਨੂੰ ਸ਼ੁਰੂ 'ਚ ਹੀ ਤਾਂ ਆਪਾਂ ਦੱਸ ਦਿੰਨੇ ਕਿਉਂ ਨਹੀਂ ਲਿਆ ਯਾਰ। ਆਪਾਂ ਨੂੰ ਐਡੇ ਵੱਡੇ ਟਰੈਕਟਰ ਦੀ ਜ਼ਰੂਰਤ ਨਹੀਂ ਹੈਗੀ ਸੀ, ਇਸ ਕਰਕੇ ਆਪਾਂ ਨਹੀਂ ਲਿਆ। ਹਾਲਾਂਕਿ ਲੈ ਸਕਦੇ ਸੀਗੇ, ਪੈਸਿਆਂ ਦਾ ਫਰਕ ਕੁਛ ਹੈ ਨਹੀਂ ਸੀ, ਪਰ ਆਪਾਂ ਕੰਮ ਵਾਸਤੇ ਲਿਆ ਬਾਈ, ਤਾਂ ਆਪਾਂ ਨੂੰ ਜਿੰਨੀ ਕੁ ਜ਼ਰੂਰਤ ਸੀ ਆਪਾਂ ਉਨੇ ਕੁ ਵਾਲੀ ਚੀਜ਼ ਲੈ ਲਈ ਹਨਾ, ਮਤਲਬ ਉਨੀ ਕੁ ਚੀਜ਼ ਲੈ ਲਈ ਆ। ਹਾਲਾਂਕਿ ਪੈਸਿਆਂ ਦਾ ਕੋਈ ਫਰਕ ਨਹੀਂ ਹੈਗਾ ਬਵੰਜਾ ਦਸ ਦੇ ਵਿੱਚ, ਉਹ ਵੀ ਆਪਾਂ ਚੀਜ਼ਾਂ ਤੁਹਾਨੂੰ ਦੱਸ ਦਵਾਂਗੇ ਐਂਡ ਤੇ। ਇਹ ਟਰੈਕਟਰ ਆਪਾਂ ਕਿਉਂ ਚੂਜ਼ ਕੀਤਾ, ਉਹਦੇ ਪਿੱਛੇ ਇੱਕ ਛੋਟੀ ਜਿਹੀ ਸਟੋਰੀ ਆ, ਕੋਈ ਬਾਹਲੀ ਵੱਡੀ ਨਹੀਂ ਹੈਗੀ ਕਿ ਉਹ ਤੁਹਾਨੂੰ ਆਪਾਂ ਵੀਡੀਓ ਬਲੌਗ ਦੇ ਐਂਡ ਵਿੱਚ ਦੱਸ ਦਾਂਗੇ ਯਾਨੀ ਕਿ। ਤੇ ਵੈਸੇ ਜ਼ਰੂਰਤ ਮੇਨ ਸੀਗਾ ਵੀ ਆਪਾਂ ਪ੍ਰੈਕਟੀਕਲੀ ਚੀਜ਼ ਸੋਚ ਕੇ ਲਈ ਆ ਯਾਰ, ਯਾਰ ਕੀ ਸ਼ੋਸ਼ੇਬਾਜ਼ੀ ਦਾ ਸੋਚ ਕੇ ਨਹੀਂ ਲਈਗੀ। ਕਹਿੰਦੇ ਮੇਰੇ ਵੀਰੋ ਇਸੇ ਹੀ ਰਾਹ ਤੇ ਪਹਿਲਾਂ ਤੁਰੇ ਆਉਂਦੇ ਸੀਗੇ, ਇਸੇ ਹੀ ਰਾਹ ਤੇ ਫੇਰ ਆ ਚੁੱਕੇ ਆ, ਕਿਉਂਕਿ ਪਿੰਡ ਨੂੰ ਵਾਪਸ ਹੋ ਗਏ ਆ। ਜਦੋਂ ਤੁਹਾਨੂੰ ਪਤਾ ਕੋਈ ਚੀਜ਼ ਚੂਜ਼ ਲੈਣੀ ਹੋਵੇ ਉਦੋਂ ਬੰਦੇ ਦੇ ਦਿਮਾਗ ਵਿੱਚੋਂ ਚੀਜ਼ਾਂ ਬਹੁਤ ਨਿਕਲ ਜਾਂਦੀਆਂ, ਤੇ ਕਾਹਲੀ ਕਾਹਲੀ ਚ ਕੁਛ ਚੀਜ਼ਾਂ ਹੀ ਚੱਕ ਕੇ ਲਿਆਉਣੀਆਂ ਭੁੱਲ ਗਏ ਆ। ਡੈਡੀ ਦਾ ਫੋਨ ਆਇਆ, ਕਹਿੰਦਾ ਲੈ ਕੇ ਆ ਵਾਪਸ ਜਾ ਕੇ। ਤੋਂ ਆਪਾਂ ਵਾਪਸ ਚੱਲੇ ਹੁਣ ਤੇ ਲੈ ਕੇ ਆਉਂਦੇ ਆ ਸਮਾਨ ਜਿਹਾ ਚੱਕ ਕੇ ਜਿਹੜਾ ਰਹਿ ਗਿਆ, ਮਤਲਬ ਲੈ ਕੇ ਆਉਂਦੇ ਆ, ਪੈਸੇ ਰਹਿ ਗਏ ਯਾਰ ਘਰੇ ਚੱਲ ਕੇ ਝੂਠ ਮਾਰਨਾ ਹੁਣ, ਜਿਹੜੇ ਥੋੜੇ ਬਹੁਤੇ ਚਾਹੀਦੇ ਹੁੰਦੇ ਆ ਕੋਲੇ, ਤੇ ਉਹ ਪੈਸੇ ਚੱਕਣ ਚੱਲੇ ਆ। ਤੇ ਫਿਰ ਟਰੈਕਟਰ ਦੀ ਟੈਂਕੀ ਟੂੰਕੀ ਵੀ ਫੁੱਲ ਕਰਾਉਣੀ ਆ। ਦੇਖੋ ਤੁਸੀਂ ਸਾਡੇ ਵਰਗੇ ਬੰਦੇ ਦੇਖੇ ਕਦੇ ਜਿਹੜੇ ਰੁਪਈਆ ਵੀ ਨਹੀਂ ਚੱਕ ਕੇ ਲੈ ਕੇ ਚੱਲੇ ਤੇ ਟਰੈਕਟਰ ਲੈਣ ਚੱਲੇ ਆ। ਪੈਸੇ ਚੱਕ ਲਈਏ ਘਰੋਂ ਥੋੜੇ ਬਹੁਤੇ, ਫਿਰ ਤੁਹਾਨੂੰ ਮਿਲਦੇ ਆ। ਨਾਲੇ ਆਪਾਂ ਤੁਹਾਨੂੰ ਦੱਸਦੇ ਹਾਂ ਵਲੌਗ ਹੁਣ ਆਇਆ ਕਰਨਗੇ ਡੇਲੀ, ਤੇ ਜਿਹੜੇ ਤੋਂ ਪਹਿਲਾਂ ਵਲੌਗ ਨਹੀਂ ਆਉਂਦੇ, ਯਾਨੀ ਕਿ ਪਹਿਲਾਂ ਆਪਾਂ ਸਾਲ ਕੁ ਹੋ ਗਿਆ ਵਲੌਗ ਬਣਾਉਣੇ ਕਿਉਂ ਬੰਦ ਕੀਤੇ, ਅੱਜ ਵਾਲੇ ਵਲੌਗ ਵਿੱਚ ਕਾਫੀ ਗੱਲਾਂ ਬਾਤਾਂ ਕਰਾਂਗੇ। ਕਿਉਂਕਿ ਜਦੋਂ ਹੈਰੀ ਆ ਜਾਂਦਾ ਉਦੋਂ ਫਿਰ ਮੇਰੇ ਕੋਲ ਵਲੌਗਾਂ ਵਾਲਾ ਸਿਸਟਮ ਚੱਲ ਪੈਂਦਾ, ਉਦੋਂ ਫਿਰ ਮੇਰੇ 'ਚ ਵਲੌਗਿੰਗ ਜਾਗ ਪੈਂਦੀ ਆ ਯਾਰ। ਲੈ ਵੀ ਥੋੜਾ ਜਿਹਾ ਮੈਂ ਕਿਹਾ ਤੁਹਾਨੂੰ ਟੈਸਟ ਦਿਖਾ ਦਈਏ ਥਾਰ ਦਾ।
ਚਲੋ ਬਈ।
ਆਹ ਰਿਫਲੈਕਟਿੰਗ ਜੀ ਕਿਵੇਂ ਹੋਈ ਜਾਂਦੀ ਇਹਦੇ ਵਿੱਚ ਯਾਰ।
ਵਾਹ, ਹੋ ਗਈ ਬੰਦ।
ਲੈ ਵੀ ਹੁਣ ਆਪਾਂ ਚਾਲੀ ਤੋਂ ਖਿੱਚ ਕੇ ਦਿਖਾਉਨੇ ਤੁਹਾਨੂੰ, ਤੇ ਕਰਿਓ ਚੈੱਕ ਕਰਾਂ ਦੀ ਪਿਕਅਪ ਕੀ ਕਹਿੰਦੀ ਐ, ਦੱਸਿਓ ਫਿਰ ਕਮੈਂਟਾਂ 'ਚ। ਉਹ ਮੰਨਦੇ ਆ ਫਿਰ।
ਬਹੁਤ ਆ ਬਹੁਤ ਆ ਬਹੁਤ ਆ ਐ ਰੋਡ ਛੋਟਾ।
ਕਈਆਂ ਨੇ ਕਹਿਣਾ ਵੀ ਇਹਦਾ ਨਾ ਤੇਲ ਥੋੜਾ ਵਾ, ਤੇਲ ਪਵਾ ਲੈਣਾ ਸੀ, ਬਾਅਦ ਚ ਵੀਡੀਓ ਬਣਾ ਲੈਣੀ ਸੀ। ਬਾਈ ਇਹਦੇ ਨਾਲ ਫਲੂਇਡ ਖਰਾਬ ਹੋਈ ਵੀ ਆ ਜਿਹੜੀ ਟੈਂਕੀ ਵਿੱਚ ਹੁੰਦੀ ਆ, ਉਹ ਪਵਾਉਣ ਦਾ ਟਾਈਮ ਨਹੀਂ ਲੱਗਦਾ ਪਿਆ, ਉਹਦੇ ਵਾਸਤੇ ਟਾਈਮ ਖੁੱਲਾ ਚਾਹੀਦਾ, ਮਤਲਬ ਸਵੇਰ ਛੱਡ ਕੇ ਆਉਣੀ ਪੈਣੀ ਗੱਡੀ, ਸ਼ਾਮ ਨੂੰ ਮਿਲੂਗੀ। ਉਹ ਟਾਈਮ ਜਿੱਦੇ ਮਿਲਿਆ ਨਾ ਉਦੇ ਕਰਵਾਵਾਂਗੇ, ਤੇਲ ਹੈਗਾ ਇਹਦੇ ਵਿੱਚ।
ਤੇਲ ਵਾਲਿਓ
ਤੁੱਕੇ ਨਾਲ ਪਵਾ ਲੈਂਦਾ ਹੁੰਦਾ ਮੈਂ ਹਜ਼ਾਰ ਕਦਾ, ਮੈਨੂੰ ਪਤਾ ਤਾਂ ਨਹੀਂ ਹਜ਼ਾਰ ਨਾਲ ਸੱਤਰ ਅੱਸੀ ਕਿਲੋਮੀਟਰ ਚੱਲਦੀ ਆ। ਬਸ ਜਿੱਦੇ ਸੱਤਰ ਅੱਸੀ ਚੱਲ ਜਾਂਦੀ ਆ ਉਹਦੇ ਫੇਰ ਹਜ਼ਾਰ ਦਾ ਪਵਾ ਲਈਦਾ, ਯਾਨੀ ਕਿ ਜਿੱਦੇ ਕੱਢ ਲਈਦੀ ਉਹਦੇ ਹਜ਼ਾਰ ਦਾ ਪਵਾ ਲਈਦਾ, ਡੇਲੀ ਤਾਂ ਆਪਾਂ ਚਲਾਉਂਦੇ ਨਹੀਂਗੇ।
ਬਈ ਇਹ ਹਿਸਾਬ ਨਾਲ ਕਿੰਨੀ ਐਵਰੇਜ ਰਹਿ ਗਈ ਬਈ ਇਹਦੀ?
ਬਈ ਸੱਤ ਕੁ ਦੀ ਐਵਰੇਜ ਮੈਂ ਤਾਂ ਮੰਨ ਕੇ ਚੱਲਦਾ, ਤੇ ਇੰਨੀ ਕੀ ਆ ਤਕਰੀਬਨ। ਇੱਕ ਦਿਨ ਭਰਾਵਾ ਅਸੀਂ ਨਾ ਹਵੇਲੀ ਨਹੀਂ ਜਿੱਥੇ ਫਿਲਮ ਸ਼ੂਟ ਹੋਈ ਸੀ ਬੰਬੂ ਘਾਟ, ਉਹ ਵੇਖਣ ਗਏ ਸੀ ਭਰਾਵਾ ਅਸੀਂ ਉਹ ਹਵੇਲੀ ਵਿੱਚ।
ਹੂੰ। ਅੱਛਾ।
ਤੇ ਉਹਦੇ ਤੇ ਉਦੋਂ ਇੱਕ ਦਿਨ ਪਹਿਲਾਂ ਹੀ ਫਰੀਦਕੋਟ ਆਈ, ਜਿੱਦਣ ਮੈਂ ਫੋਨ ਕੀਤਾ ਸੀਗਾ ਉਹਦੇ ਮੈਂ ਦੇ ਵਿੱਚ ਹਜ਼ਾਰ ਦਾ ਤੇਲ ਫਰੀਦਕੋਟ ਤੋਂ ਤੁਰਨ ਲੱਗੇ ਨੇ ਪਵਾ ਲਿਆ, ਉੱਥੋਂ ਉਸੇ ਪੰਪ ਤੋਂ ਹੀ ਪਵਾਇਆ, ਆਊਟਲੈਟ ਵਾਲੇ ਪਲਾਜ਼ੇ ਵਾਲੇ ਤੋਂ ਉੱਥੋਂ ਪਵਾ ਲਿਆ ਹਜ਼ਾਰ ਦਾ ਦੇ ਵਿੱਚ।
ਹੂੰ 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 ਹੂੰ। ਹਾਂ। ਅੱਛਾ।
ਤੇ ਮੈਨੂੰ ਐ ਸੀ, ਮੈਂ ਕਿਹਾ ਵੀ ਸੱਤਰ ਅੱਸੀ ਕਿਲੋਮੀਟਰ ਚੱਲ ਲੈਣੀ, ਮੈਂ ਆਪਦੇ ਦਿਮਾਗ ਵਿੱਚ ਰੱਖ ਲਿਆ ਉਹ ਆਈਡੀਆ ਜਿਹਾ ਮੈਂ ਰੱਖ ਲੈਂਦਾ ਉਹਨਾਂ ਕੋਲ ਥੋੜਾ ਜਿਹਾ ਵਿੱਚ ਪਹਿਲਾਂ ਹੁੰਦਾ ਹਨਾ, ਤੇ ਮੈਂ ਸੱਤਰ ਕਿਲੋਮੀਟਰ ਦੇ ਹਿਸਾਬ ਨਾਲ ਰੱਖਦਾ ਉਹਨਾਂ ਦੇ, ਦਸ ਕਿਲੋਮੀਟਰ ਮੈਂ ਪੁਰਾਣੇ ਤੇਲ ਵਾਲਾ ਪਾ ਲੈਂਦਾ, ਅੱਸੀ ਕਿਲੋਮੀਟਰ ਰੱਖ ਲੈਂਦਾ ਉਹਨਾਂ ਦੇ, ਸੱਤ ਕੁ ਦੀ ਐਵਰੇਜ ਦੇ ਹਿਸਾਬ ਨਾਲ ਰੱਖਦਾ ਮੈਂ।
ਹੂੰ ਹੂੰ ਹੂੰ। ਹਾਂ।
ਫਿਰ ਮੈਂ ਤੁਹਾਨੂੰ ਦੱਸਦਾ ਮੇਰਾ ਤੁੱਕਾ ਕਿਵੇਂ ਸਹੀ ਲੱਗਿਆ ਭਰਾਵਾ। ਤੇ ਜਦੋਂ ਅਸੀਂ ਮੱਲਾਂ ਵਾਲੇ ਜਾ ਵੜੇ ਹਨਾ, ਮੇਰੇ ਦਿਮਾਗ ਵਿੱਚ ਸੀਗਾ, ਮੈਂ ਕਿਹਾ ਪੰਜ ਸੌ ਦਾ ਪਵਾ ਲੂੰਗਾ, ਚੱਲ ਤੇਲ ਘਰੇ ਲਿਆ ਖੜਾ ਦੂੰਗਾ, ਜਿੱਦੇ ਕੱਢੀ ਉਹਦੇ ਜ਼ਿਆਦਾ ਪਵਾ ਲੂੰਗਾ, ਵੀ ਕੇਰਾ ਜਿੰਨਾ ਮੈਂ ਅੱਜ ਬਾਲ ਕੇ ਆਇਆ ਮੈਂ ਓਨਾ ਪਵਾ ਕੇ ਫਿਰ ਖੜਾ ਦੂੰਗਾ।
ਹੂੰ ਹੂੰ।
ਉਹ ਭਰਾਵਾ ਮੇਰੇ ਦਿਮਾਗ ਚੋਂ ਨਿਕਲ ਗਈ, ਮੈਂ ਤੇਲ ਹੀ ਨਹੀਂ ਪਵਾਇਆ। ਗਾਂਹ ਵਾਹਵਾ ਚਲੇ ਗਏ ਮੱਲਾਂ ਵਾਲੇ ਤੋਂ, ਮੇਰੇ ਹਿਸਾਬ ਨਾਲ ਇੱਥੋਂ ਹੋਊਗਾ ਆਪਾਂ ਨੂੰ ਵੀਹ ਕਿਲੋਮੀਟਰ ਤਾਂ ਮੱਲਾਂ ਵਾਲਾ ਹੀ ਆ, ਤੇ ਉਦੋਂ ਵੀ ਅਸੀਂ ਪੰਜ ਸੱਤ ਕਿਲੋਮੀਟਰ ਗਾਂਹ ਗਏ, ਪੱਚੀ ਕਿਲੋਮੀਟਰ ਹੋ ਗਿਆ।
ਅੱਛਾ। ਹੂੰ।
ਤੇ ਫਰੀਦਕੋਟ ਆਪਾਂ ਨੂੰ ਇੱਥੋਂ ਹੈਗਾ ਮੇਰੇ ਹਿਸਾਬ ਨਾਲ ਚਾਲੀ ਕਿਲੋਮੀਟਰ, ਚਾਲੀ ਤੇ ਵੀਹ ਕਿੰਨਾ ਹੋ ਗਿਆ, ਸੱਠ ਪੈਂਹਠ ਹੋ ਗਿਆ ਨਾ।
ਉਹ ਪੈਂਹਠ ਸੱਤਰ ਕਿਲੋਮੀਟਰ ਹੋ ਗਈ। ਹੂੰ
ਤੇ ਦਸ ਕੁ ਕਿਲੋਮੀਟਰ ਅਸੀਂ ਵਾਪਸ ਆਏ ਆ,
ਹੂੰ
ਦਸ ਕੁ ਕਿਲੋਮੀਟਰ ਅਸੀਂ ਵਾਪਸ ਆਏ ਆ। ਤੇ ਜਦੋਂ ਵਾਪਸ ਆਏ ਨਾ ਤੇ ਦਸ ਕਿਲੋਮੀਟਰ ਉਹੀ ਸੱਤਰ ਪਝੱਤਰ ਚੱਲ ਕੇ ਤੇ ਗੱਡੀ ਭਰਾਵਾ ਬੰਦ ਹੋ ਗਈ। ਮੈਂ ਕਿਹਾ ਆਹ ਕੀ ਹੋ ਗਿਆ, ਉਹਦਾ ਪੰਗਾ ਹੀ ਲੈ ਲਿਆ ਭਰਾਵਾ। ਤੇ ਬਾਕੀ ਖੜ ਜਾਓ, ਹੁਣ ਪੈਸੇ ਫੜ ਲਈਏ ਘਰੋਂ, ਫਿਰ ਤੁਹਾਨੂੰ ਅੱਗੇ ਕਹਾਣੀ ਸੁਣਾਉਂਦੇ ਆ। ਲੈ ਵੀ ਤੇ ਉਦੋਂ ਬਾਅਦ ਆਪਾਂ ਤੁਹਾਨੂੰ ਦੱਸ ਜਾਂਦੇ ਵੀ ਤੇਲ ਮੁੱਕ ਗਿਆ ਹਨਾ, ਤੇ ਉੱਥੇ ਆ ਕੇ ਨਾ ਗੱਡੀ ਬੰਦ ਹੋ ਗਈ ਇੱਕੇਦਮ, ਇਹਨੇ ਇੰਜਨ ਵਾਲੀ ਲਾਈਟ ਚਲਾਤੀ। ਮੈਂ ਕਿਹਾ ਯਾਰ ਇਹ ਕੀ ਹੋ ਗਿਆ, ਇਹਨੇ ਇੱਕੇਦਮ ਗਰਮ ਗੁਰਮ ਹੋ ਗਈ ਹੋਈ ਕਿਤੇ ਯਾਰ। ਫਿਰ ਮੈਂ ਸੋਚਿਆ, ਮੈਂ ਕਿਹਾ ਥਾਰ ਹੋਵੇ ਤੇ ਗਰਮ ਹੋ ਜਾਵੇ ਉਹ, ਮੈਂ ਕਿਹਾ ਇਹ ਤਾਂ ਪੋਸੀਬਲ ਨਹੀਂ ਹੈਗੀ ਚੀਜ਼, ਮੈਂ ਕਿਹਾ ਕੋਈ ਗੱਲ ਹੋਰ ਆ। ਮੈਂ ਗੱਡੀ ਰੋਕ ਲਈ ਬਾਈ, ਮਤਲਬ ਬੰਦ ਹੋ ਗਈ ਗੱਡੀ, ਰੁਕ ਗਈ, ਤੇ ਮੈਂ ਬ੍ਰੇਕ ਮਾਰ ਕੇ ਆਪ ਹੀ ਰੋਕ ਲਈ ਮੈਂ। ਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਸੈਲਫ ਮਾਰੀ ਤੇ ਗੱਡੀ ਸਟਾਰਟ ਹੋ ਗਈ। ਮੈਂ ਕਿਹਾ ਯਾਰ ਵੈਸੇ ਹੀ ਬੰਦ ਬੁੰਦ ਹੋ ਗਈ, ਗਰਮ ਗੁਰਮ ਹੋ ਗਿਆ ਨਾ, ਮੈਂ ਬਾਹਲਾ ਦਿਮਾਗ ਹੀ ਨਹੀਂ ਲਿਆ, ਮੈਂ ਤੁਹਾਨੂੰ ਐਵੇਂ ਕਵਾਂ।
ਹੂੰ
ਤੇ ਜਦੋਂ ਸਟਾਰਟ ਹੋ ਗਈ ਤੇ ਮੈਂ ਕਿਹਾ ਵੈਸੇ ਹੀ ਬੰਦ ਹੋ ਗਈ ਹੋਣੀ ਆ, ਚੱਲ ਕੋਈ ਚੱਕਰ ਨਹੀਂ। ਪਰ ਮੇਰੇ ਦਿਮਾਗ ਵਿੱਚ ਚੱਲੀ ਜਾਵੇ, ਮੈਂ ਕਿਹਾ ਕੋਹ ਨਾ ਕੋ ਰੌਲਾ ਹੈਗਾ, ਆਟੋਮੈਟਿਕ ਗੱਡੀ ਐ ਬੰਦ ਹੁੰਦੀ ਨਹੀਂ ਹੁੰਦੀ। ਤੇ ਫਿਰ ਜਦੋਂ ਭਰਾਵਾ ਮੈਂ ਗਾਂਹ ਥੋੜੀ ਵਾਟ ਗਿਆ ਤੇ ਮੈਂ ਰੇਸ ਜੀ ਤੋਂ ਨੱਪੀ, ਜਿਵੇਂ ਹੁਣ ਆਹ ਗੱਡੀ ਜਾਂਦੀ ਪਈ ਆ ਤੀਹ ਚਾਲੀ ਦੀ ਸਪੀਡ ਤੇ ਹਨਾ, ਮੈਂ ਰੇਸ ਨੱਪੂ ਨਾ ਇੱਕਦਮ ਵੇਖੀ ਭੱਜਦੀ ਕਿਵੇਂ ਆਵੇ, ਭੱਜੀ ਨਾ ਆ ਵੇਖ ਕਿਵੇਂ ਜਾਂਦੀ, ਇੱਕਦਮ ਚੜ ਗਈ ਸੱਤਰ ਅੱਸੀ ਦੇ ਲੈ।
ਹੂੰ ਹੂੰ ਹੂੰ
ਉਹ ਭਰਾਵਾ ਇਦਾਂ ਕਰਕੇ ਨਾ ਤੇ ਭੱਜੀ ਨਹੀਂ ਗੱਡੀ, ਉਹਨੇ ਨਾ ਸਾਹ ਜਿਹਾ ਲਿਆ, ਮੇਰੇ ਵੱਜੀ ਦਿਮਾਗ 'ਚ, ਮੈਂ ਕਿਹਾ ਬਈ ਸੌ ਪਰਸੈਂਟ ਨਾ ਤੇਲ ਮੁੱਕ ਗਿਆ ਗੱਡੀ ਵਿੱਚ। ਮੇਰੇ ਦਿਮਾਗ 'ਚ ਆ ਗਈ, ਮੈਂ ਕਿਹਾ ਬਈ ਗੱਡੀ ਚੱਲ ਗਈ ਸੱਤਰ ਅੱਸੀ ਕਿਲੋਮੀਟਰ ਤੇ ਤੇਲ ਮੁੱਕ ਗਿਆ ਇਹਦੇ ਵਿੱਚ।
ਹੂੰ ਹੂੰ
ਫੇਰ ਭਰਾਵਾ ਕੁਦਰਤੀ ਕੁਦਰਤੀ ਗਈ ਨਾ, ਫੇਰ ਮੈਂ ਉਹਨੂੰ ਨਾਲ ਦੇ ਮੁੰਡਾ ਜਿਹੜਾ ਸੀਗਾ, ਮੈਂ ਕਿਹਾ ਬਈ ਪੰਪ ਵੇਖ ਕਿੰਨੀ ਕੁ ਵਾਟ ਆ ਓਏ।
ਹੂੰ
ਜਦੋਂ ਉਹਨੂੰ ਮੈਂ ਵੇਖਿਆ ਤੇ ਪੰਪ ਸਾਡੇ ਤੋਂ ਕਿਲੋਮੀਟਰ ਹੀ, ਤੇ ਗੱਡੀ ਜਦੋਂ ਸਟਾਰਟ ਹੋ ਗਈ ਭਰਾਵਾ ਪੰਪ ਤੇ ਜਾ ਕੇ ਬੰਦ ਹੋ ਗਈ, ਪੰਪ ਤੇ ਜਮਾਂ ਮੂਹਰੇ ਜਾ ਕੇ ਬੰਦ ਹੋ ਗਈ ਭਰਾਵਾ।
ਹੂੰ।
ਕੁਝ ਉੱਤੇ ਤੱਕ ਪਹੁੰਚ ਗਈ, ਫਿਰ ਇਹ ਚ ਤੇਲ ਪਵਾਇਆ, ਸੈਲਫ ਮਾਰੀ, ਸਟਾਰਟ ਹੋ ਗਈ। ਥੋੜੀ ਲੰਮੀ ਸੈਲਫ ਲਈ ਇਹਨੇ, ਬਟਨ ਨੱਪਿਆ ਸਟਾਰਟ ਵਾਲਾ ਤੇ ਆਪੇ ਸਟਾਰਟ ਹੋ ਗਈ ਯਾਨੀ ਕਿ। ਤੇ ਉਦੋਂ ਉਦੋਂ ਮੈਨੂੰ ਪਤਾ ਲੱਗਿਆ ਵੀ ਵਾਕਈ ਮੇਰਾ ਤੁੱਕਾ ਸਹੀ ਆ ਵੀ ਇਹ ਸੱਤਰ ਅੱਸੀ ਹੀ ਚੱਲਦੀ ਹੈ ਹਜ਼ਾਰ ਦੇ ਤੇਲ ਨਾਲ, ਮਤਲਬ ਸੱਤ ਕੁ ਦੀ ਐਵਰੇਜ ਹੀ ਹੈ ਇਹਦੀ ਸਹੀ। ਕਿਉਂਕਿ ਆਪਣੇ ਤੋਂ ਯਾਰ ਮੱਲੋ ਮੱਲੀ ਭੱਜ ਪੈਂਦੀ ਆਟੋਮੈਟਿਕ ਗੱਡੀ ਦਾ। ਇਹ ਹੁੰਦਾ ਵੀ ਜੇ ਤੁਸੀਂ ਭਜਾ ਕੇ ਚਲਾਉਂਗੇ ਇਹਨੂੰ, ਫਿਰ ਇਹਨੇ ਮੈਨੂਅਲ ਨਾਲੋਂ ਦੇਣੀ ਐਵਰੇਜ ਘੱਟ, ਤੇ ਜੇ ਇਹਨੂੰ ਤੁਸੀਂ ਪਿਆਰ ਨਾਲ ਚਲਾਉਂਗੇ ਫਿਰ ਇਹ ਮੈਨੂਅਲ ਨਾਲੋਂ ਐਵਰੇਜ ਜ਼ਿਆਦਾ ਦਿੰਦੀਆਂ। ਆਟੋਮੈਟਿਕ ਦਾ ਸਿੱਧਾ ਹੀ ਹਿਸਾਬ ਹੁੰਦਾ, ਐਵਰੇਜ ਲੈਣ ਵਾਲਾ ਬੰਦਾ ਇਹ ਤੋਂ ਜ਼ਿਆਦਾ ਲੈ ਸਕਦਾ ਮੈਨੂਅਲ ਤੋਂ, ਜਿਹਨੇ ਨਹੀਂ ਲੈਣੀ ਫਿਰ ਉਹਨੂੰ ਮੈਨੂਅਲ ਜਿੰਨੀ ਵੀ ਨਹੀਂ ਦਿੰਦੀ ਇਹ।
ਹੂੰ
ਹੂੰ ਸੋ ਦੂਜੀ ਵਾਰੀ ਪਹੁੰਚ ਗਏ ਜੀ ਬਾਬੇ ਕੋਲੇ। ਜਿਵੇਂ ਬਾਬੇ ਨੇ ਆਪਾਂ ਨੂੰ johndeere ਦਵਾਤਾ, ਥਾਰ ਦਵਾਤੀ, ਮੈਂ ਤਾਂ ਚਾਹੁੰਦਾ ਵੀ ਜਿਹੜੇ ਬੰਦੇ ਆਪਾਂ ਨੂੰ ਦੇਖਦੇ ਪਏ ਆ ਨਾ, ਜੇ ਉਹਨਾਂ ਦਾ ਕੋਈ ਸੁਪਨਾ ਹੈਗਾ ਥਾਰ ਜਾਂ johndeere ਦਾ, ਪਤਾ ਕਿ ਬਾਬਾ ਉਹਨਾਂ ਨੂੰ ਵੀ ਦਵਾਵੇ ਯਾਰ ਹਨਾ।
ਹੂੰ ਸਹੀ ਗੱਲ ਆ ਬਈ।
ਤੇ ਤੇਲ ਪਵਾਉਣ ਲੱਗੇ ਇਹਦੇ ਵਿੱਚ, ਫੇਰ ਮੈਂ ਫੇਰ ਆਈਡੀਆ ਇਹ ਰੱਖ ਲੈਣਾ ਵੀ ਮੈਂ ਹਜ਼ਾਰ ਦਾ ਤੇਲ ਪਵਾ ਲਿਆ ਤੇ ਪਹਿਲਾਂ ਵਾਲਾ ਤੇਲ ਦੇ ਵਿੱਚ ਇੰਨਾ ਕੁ ਬਚਿਆ, ਮੈਂ ਉਸ ਹਿਸਾਬ ਨਾਲ ਆਈਡੀਆ ਲਾ ਲੈਣਾ ਵੀ ਇੰਨੇ ਕਿਲੋਮੀਟਰ ਚੱਲੂ। ਹਾਲਾਂਕਿ ਤੇਲ ਮੈਨੂੰ ਪਤਾ ਨਹੀਂ ਹੁਣ ਇਹਦੇ ਵਿੱਚ ਕਿੰਨਾ ਹੈਗਾ, ਮੈਂ ਆਈਡੀਆ ਸੋਚੀ ਬੈਠਾ ਵੀ ਮੇਰੇ ਹਿਸਾਬ ਨਾਲ ਹਜ਼ਾਰ ਦਾ ਮੈਂ ਪਵਾ ਕੇ ਤੇ ਚਲਾਈ ਹਜੇ ਬੜੀ ਥੋੜੀ ਹੋਈ ਆ, ਜਾਣੀ ਕਿ ਤਕਰੀਬਨ ਪਿਆ ਹੀ ਆ ਹਜੇ ਉਹਨਾਂ ਤੇ, ਬਾਕੀ ਕੁਝ ਕਹਿ ਨਹੀਂ ਸਕਦੇ। ਇੱਕ ਤੁਹਾਨੂੰ ਹੋਰ ਚੀਜ਼ ਦੱਸ ਦਈਏ, ਚੱਲ ਵਲੌਗ ਸ਼ੁਰੂ ਕੀਤੇ, ਜਿਹੜਾ ਜੀਓ ਦਾ ਤੇਲ ਹੁੰਦਾ ਨਾ, ਇਹਦੇ ਵਿੱਚ ਇਥਨੋਲ ਬਹੁਤ ਘੱਟ ਹੁੰਦਾ। ਵੈਸੇ ਪੈਟਰੋਲ ਵਾਲਿਆਂ ਲਈ ਆ ਉਹ, ਡੀਜ਼ਲ ਵਾਲਿਆਂ ਲਈ ਤਾਂ ਇੰਨਾ ਫਰਕ ਨਹੀਂ ਪੈਂਦਾ, ਪਰ ਪੈਟਰੋਲ ਵਾਸਤੇ ਇਥਨੋਲ ਬਹੁਤ ਘੱਟ ਹੁੰਦਾ। ਸੋ ਜੀਓ ਦੇ ਤੇਲ ਦੀ ਐਵਰੇਜ ਵੀ ਵਧੀਆ ਹੋਊਗੀ, ਤੁਹਾਡੀ ਇੰਜਨ ਲਾਈਫ ਵੀ ਵਧੀਆ ਹੋਊਗੀ। ਇਹ ਇੱਕ ਮੈਂ ਕਿਹਾ ਜਾਣਕਾਰੀ ਦੇ ਦਈਏ। ਲੈ ਵੀ ਤੁਸੀਂ ਬਾਕੀ ਥਾਰਾਂ ਦੇਖੀਆਂ ਹੋਣੀਆਂ ਜਦੋਂ ਤੇਲ ਪਵਾਉਂਦੇ ਬੰਦ ਹੋ ਜਾਂਦੀ ਆ, ਆਪਣੀ ਥਾਰ ਬੰਦ ਨਹੀਂ ਹੁੰਦੀ ਗੀ। ਹੁਣ ਤੁਸੀਂ ਕਹੋਗੇ ਬਟਨ ਲਵਾਇਆ, ਹੁਣ ਬਟਨ ਤੇ ਖੋਲ, ਤਾਂ ਬਟਨ ਤੇ ਵੀ ਨਹੀਂ ਖੋਲਿਆ, ਦਿੱਤੀ ਵੀ ਚਾਬੀ ਆ। ਇਹਦੇ ਵਿੱਚ ਵੀ ਇੱਕ ਜਾਦੂ ਮੰਤਰ ਹੈਗਾ, ਤੁਹਾਨੂੰ ਦਿਖਾਉਂਦੇ ਜਦੋਂ ਚਾਬੀ ਵਾਪਸ ਕੀਤੀ, ਇਹ ਸਟਾਰਟ ਖੜੀ ਚਾਬੀ ਤੇ ਹੀ ਖੁੱਲ ਜਾਂਦੀ ਆ, ਮਤਲਬ ਚਾਬੀ ਉਹਨਾਂ ਨੂੰ ਦੇ ਕੇ ਤਾਂ ਵੀ ਸਟਾਰਟ ਹੀ ਰਹਿੰਦੀ ਹੈ। ਇਹ ਕੋਈ ਸਪੈਸ਼ਲ ਫੀਚਰ ਹੈ ਇਹਦਾ ਜਿਹੜਾ ਆਮ ਥਾਰਾਂ ਵਿੱਚ ਨਹੀਂ ਹੁੰਦਾ। ਇਹ ਤੂੰ ਦੱਸ ਸਕਦਾ ਹੈ ਜੀ ਕੀ ਫੀਚਰ ਆ ਬਈ ਇਹ?
ਹੈਂ?
ਤੂੰ ਦੱਸ ਸਕਦਾ ਕੀ ਫੀਚਰ ਆ ਇਹ?
ਨਹੀਂ, ਮੈਨੂੰ ਵੀ ਜਾਣਕਾਰੀ ਦੇ ਦਿਓ ਮਾੜੀ ਜੀ।
ਚੱਲ ਤੁਹਾਨੂੰ ਦੱਸਦੇ ਆ ਯਾਰ ਅੱਜ, ਇਹ ਬਈ ਸਪੈਸ਼ਲ ਫੀਚਰ ਆ। ਕਈ ਲੋਕ ਤਾਂ ਸਮਝ ਗਏ ਹੋਣੇ ਇੱਥੇ ਚੀਜ਼ਾਂ ਜੀਆਂ ਵੇਖ ਕੇ, ਕਈਆਂ ਨੂੰ ਨਹੀਂ ਸਮਝ ਲੱਗੀ ਹੋਣੀ। ਸੋ ਤੁਹਾਨੂੰ ਦੱਸਦੇ ਆ ਬਈ ਕੀ ਚੀਜ਼ ਹੈ ਇਹ। ਲੈ ਵੀ ਹੁਣ ਚਾਬੀ ਜਦੋਂ ਫੜਾਈ ਨਾ ਉਦੋਂ ਤੁਹਾਨੂੰ ਦੱਸਦੇ ਆ। ਇੱਥੇ ਨੋਟ ਕਰੋ, ਉਹ ਚਾਬੀ ਟੰਗੀ ਹੋਈ ਆ, ਜਦੋਂ ਚਾਬੀ ਆਪਣੇ ਕੋਲੇ ਆਈ ਉਦੋਂ ਤੁਹਾਨੂੰ ਦੱਸਦੇ ਆ ਵੀ ਕਿਉਂ ਇਦਾਂ ਹੋਇਆ ਇਹ। ਇਹ ਆਹ ਕਰੋ ਚੈੱਕ ਬਈ, ਇਹਦੇ ਯਾਨੀ ਕਿ ਸੈਂਸਰ ਵਾਲੀ ਲੱਗੀ ਹੋਈ ਆ ਚਾਬੀ, ਪੁਸ਼ ਬਟਨ ਕਰਾਈ ਹੋਈ ਆ, ਉਹਦੇ ਕਰਕੇ ਨਾ ਇਹਦੀ ਇੰਨੀ ਚਾਬੀ ਨਿਕਲ ਜਾਂਦੀ ਆ ਤੇ ਇਹ ਬੰਦ ਨਹੀਂ ਕਰਨੀ ਪੈਂਦੀ, ਯਾਨੀ ਕਿ ਸਟਾਰਟ ਤੇ ਤੇਲ ਪਵਾ ਸਕਦੇ ਆ ਚਾਬੀ ਦੇ ਕੇ ਵੀ।
ਬਹੁਤ ਬੜਾ ਫਾਇਦਾ ਹੈ,
ਤਾਂ ਹੀ ਮੈਂ ਬਟਨ ਤੇ ਨਹੀਂ ਕਰਾਉਂਦਾ ਪਿਆ ਉਹਨੂੰ, ਮੈਨੂੰ ਐ ਚਾਬੀ ਦੇ ਕੇ ਤਾਂ ਆਪਣੀ ਸਟਾਰਟ ਹੀ ਰਹਿੰਦੀ, ਆਪਾਂ ਐਵੇਂ ਬਟਨ ਤੇ ਕਰਾਈ ਜਾਣਾ।
Biggest advantage.
ਇੱਧਰ ਪਿਕਅਪ ਚੈੱਕ ਕਰੋ ਯਾਰ, ਮੇਨ ਤਾਂ ਮੈਂ ਕਹਿੰਦਾ ਆਹ ਆਉਂਦੀ ਆ ਬਰੈਜਾ ਨਾਲ ਦਾ, ਮੂਹਰੇ ਲੰਘ ਕੇ ਵਿਖਾਵੇ ਜੇ ਅਸੀਂ ਉੱਥੋਂ ਤੱਕ ਜਾਣਾ ਜਿੱਥੋਂ ਤੱਕ ਅਸੀਂ ਚੱਲੇ ਆ ਤਾਂ। ਇਹ ਹੁਣ ਮੂਹਰੇ ਟਰੈਕਟਰ ਆ ਗਿਆ, ਸੋ ਬ੍ਰੇਕ ਲਾਉਣੀ ਪੈਣੀ ਆ, ਹੁਣ ਲੰਘੂਗੀ ਮੂਹਰੇ।
ਸੌ ਤੇਰਾ ਚੜ ਗਈ ਸੀਗੀ ਤੇ ਸੌਕ ਤੇ ਹੀ ਆਉਂਦਾ ਉਹ ਵੀ, ਆਉਂਦਾ ਹੀ ਸੌਕ ਤੇ ਸੀ ਉਹ ਵੀ।
ਉਵੇਂ ਨੀ ਮੂਹਰੇ ਲੰਘਣ ਦਈਦਾ, ਜਿੰਨੇ ਤੇ ਮਰਜ਼ੀ ਆਉਂਦਾ ਵੀ ਯਾਰ, ਬਰੋਬਰ ਤੋਰ ਕੇ ਮੂਹਰੇ ਨੀ ਲੰਘਣ ਦਿੱਤੀ ਯਾਰ।
ਨਹੀਂ ਨਹੀਂ, ਇਹ ਤਾਂ
ਯਾਰ ਐ ਨਾ ਤੂੰ ਕੱਚੀਆਂ ਗੱਲਾਂ ਮੇਰੇ ਨਾਲ ਰਹਿ ਕੇ ਨਹੀਂ ਕਰਨੀਆਂ, ਬਾਕੀ ਜੇ ਕੋਈ ਮਰਜ਼ੀ ਗੱਲਾਂ ਕਰੀ ਜਾਇਆ ਕਰ
ਮੇਰਾ ਕਹਿਣ ਦਾ ਭਾਵ ਇਹ ਸੀ, ਮੈਂ ਕਿ ਇਦੋਂ ਬਾਅਦ ਉਹ ਭਜਾਉਂਦਾ ਹੋਣੀ ਸੀ।
ਯਾਰ। ਭਜਾ ਵੀ ਲੈਂਦਾ ਪਤਾ ਵੀ ਨੀ ਲੰਘਣ ਦੇਣੀ ਸੀ ਇੱਕ ਸੌ ਸੱਤਰ ਤੱਕ ਤਾਂ, ਉਦੋਂ ਬਾਅਦ ਤਾਂ ਉਹ ਚੜ੍ਹਦੀ ਬਣੀ ਗਈ।
ਆਹ ਨਹੀਂ, ਉਹ ਤਾਂ ਹੈ।
ਮੇਰੇ ਤਾਂ ਚੜ੍ਹਨੀ ਵੀ ਨਹੀਂ ਉਹ।
ਇਹ ਚੜ ਜਾਂਦੀ ਆ ਨਾ, ਆਪਾਂ ਦੇ ਚਾਬੀ ਵਿੱਚ ਰਿਮੋਟ ਦੇ ਬਾਈ। ਆ ਜਾਦੂ ਵਿਖਾ ਹੀ ਦੇਖ ਯਾਰ ਇਹਨਾਂ ਨੂੰ। ਇਹ ਆ ਜਾਦੂ ਆ ਬਾਈ ਉਹ। ਪਤਾ ਹੀ ਮੈਨੂੰ, ਪਤਾ ਹੀ ਮੈਨੂੰ।
ਮੈਂ ਦੋਨਾਂ ਪਾਸੇ ਦਿਖਾਈ ਜਾਣਾ।
ਚੱਲ ਆ ਲੈ।
ਜਿਵੇਂ ਕਿ ਵੀ ਅੱਗੇ ਐਵਰੇਜ ਦੀ ਗੱਲ ਕੀਤੀ ਸੀਗੀ ਇੱਕ ਸੌ ਵੀਹ ਤੋਂ ਹੁਣ ਮੁੜੀਏ ਤੂੰ ਪਹਿਲਾਂ ਹੀ ਡੇਢ ਸੌ ਦੇ ਤੁਰੇ ਉਹਦੇ ਤੇ ਐਵਰੇਜ ਕੀ ਦੇਵੇ ਵਿਚਾਰੀ ਉਹ। ਪਰ ਇੰਨੀ ਗੱਲ ਆ।
ਇਹ ਮਤਲਬ ਇੱਕ ਤਾਂ ਵੈਸੇ ਭਜਾਉਣ ਦਾ ਸ਼ੌਂਕ ਆ ਨਾ, ਹਨਾ, ਮਤਲਬ ਜਿਹੜੇ ਬੰਦੇ ਨੂੰ ਭਜਾਉਣ ਦਾ ਸ਼ੌਂਕ ਆ ਨਾ, ਉਹ ਆਟੋਮੈਟਿਕ ਥਾਰ ਲੈ ਲਵੇ ਬਾਈ।
ਹੂੰ
ਜੇ ਉਹਦੇ ਕੋਲੋਂ ਇੱਕ ਸੌ ਤੀਹ ਚਾਲੀ ਤੋਂ ਥੱਲੇ ਚੱਲ ਗਈ ਤਾਂ ਮੇਰਾ ਨਾਮ ਵਟਾ ਦੇਵੇ। ਲੈ ਦੱਸ ਬਾਈ, ਦੀ ਕੁਛ ਵੀ ਨਹੀਂ ਯਾਰ, ਬਿਨਾਂ ਕਿਸੇ ਮੈਂ ਕਹਿੰਦਾ ਦਿੱਕਤ ਪਰੇਸ਼ਾਨੀ ਤੋਂ ਇੱਕ ਸੌ ਤੀਹ ਚਾਲੀ ਤੇ ਚੜ ਜਾਂਦੀ ਆ।
ਸਵਾਦ ਹੀ ਬਹੁਤ ਆਉਂਦਾ।
ਬਸ ਇਹਦੇ ਵਿੱਚ ਇੰਨਾ ਵੀ ਬੰਦਾ ਸੰਭਾਲਣ ਵਾਲਾ ਚਾਹੀਦਾ, ਹਰ ਕਿਸੇ ਦੇ ਚਲਾਉਣ ਵਾਲੀ ਗੱਡੀ ਨਹੀਂ ਹੈਗੀ ਇਹ।
ਹੂੰ
ਜਿਵੇਂ ਮਾਮੇ ਨੇ ਚਲਾ ਕੇ ਵੇਖੀ ਸੀ, ਡੈਡੀ ਨੇ ਚਲਾ ਕੇ ਵੇਖੀ ਸੀਗੀ, ਉਹ ਕਹਿੰਦਾ ਵੀ ਤੁਹਾਡੇ ਵਾਸਤੇ ਹੀ ਆ, ਵੀ ਸਾਡੇ ਵਾਸਤੇ ਹੈ ਨਹੀਂ ਵੀ ਇਹਨਾਂ ਵਿੱਚ ਕੰਫਰਟ ਨਹੀਂ ਹੈਗਾ ਜਾਂ ਇਹ ਮਤਲਬ ਸਟੀਅਰਿੰਗ ਰਿਸਪੌਂਸ ਦਾ ਇੰਨਾ ਵਧੀਆ ਨਹੀਂ ਹੈਗਾ।
ਹੂੰ ਹੂੰ
ਤਾਂ ਵੈਸੇ ਭਜਾਉਣ ਵਾਸਤੇ ਹੈ ਨਹੀਂ, ਪਰ ਜਿਹਨੂੰ ਸ਼ੌਂਕ ਆ ਉਹ ਭਜਾਓ ਯਾਰ, ਇਹਨੂੰ ਸਵਾਦ ਪੂਰਾ ਆਉਂਦਾ ਭਜਾਉਣ ਦਾ।
ਹਾਂ, ਇਹ ਤਾਂ ਹੈ।
ਐਵੇਂ ਆਪਾਂ ਕਹੀ ਜਾਈਏ ਨਾ ਭਜਾਓ, ਮੈਂ ਭਜਾਈ ਜਾਂਦਾ ਨਾ, ਆਪਾਂ ਨੂੰ ਉਹ ਵੀ ਗੱਲ ਨਹੀਂ ਆਉਂਦੀ ਆ ਬਾਈ। ਜੇ ਆਪਾਂ ਭਜਾਉਂਦੇ ਆ ਬਾਈ, ਤੁਸੀਂ ਵੀ ਭਜਾਓ, ਪਰ ਭਜਾਓ ਆਪਦਾ ਵੇਖ ਕੇ।
ਹੂੰ
ਮੈਂ ਤੁਹਾਨੂੰ ਉਹੀ ਦੱਸਦਾ ਪਿਆ ਵੀ ਇਹ ਕੰਟਰੋਲ ਜੇ ਇੱਕ ਬੰਦਾ ਕਰ ਸਕਦਾ ਨਾ, ਫੇਰ ਹੀ ਭਜਾਓ ਥਾਰ ਨੂੰ।
ਆ ਗਏ ਬਈ, ਆ ਗਏ, ਆ ਗਏ।
ਆ ਗਈ ਮੇਰੇ ਵੀਰੇ johndeere। ਜਿਹਨੂੰ ਜਿਹਨੂੰ ਇੱਥੋਂ ਦੱਸ ਗਈ ਉਹ ਕਮੈਂਟ ਕਰਕੇ ਦੱਸ ਦੇ ਜਿਹਨੂੰ ਦੱਸ ਗਈ। ਵੈਸੇ ਮੈਨੂੰ ਤਾਂ ਆਪ ਨਹੀਂ ਦਿਸੀ ਅਜੇ ਤੱਕ, ਕਿਹਨੂੰ ਦਿਸਣੀ ਹੋਵੇ। ਹੁਣ ਦੱਸ ਗਈ ਆ ਮੈਨੂੰ ਬਾਈ।
ਤੇ ਕੀ ਮੈਨੂੰ ਅਜੇ ਵੀ ਨਹੀਂ ਦਿਖੀ।
ਹਾਂ, ਦੱਸ ਜੂਗੀ ਤੈਨੂੰ ਵੀ ਹੁਣ। ਓ ਮਾਮੇ ਦਾ ਕੁੜਤਾ ਪਜਾਮਾ ਦੇਖ ਗਿਆ ਹੁਣ।
ਆ ਆ ਆ ਆ ਉਹ ਬਾਈ ਮਾੜਾ ਜਿਹਾ ਮੋਟਰਸਾਈਕਲ ਕਰੀ ਬਸ ਆ ਵਿੱਚ ਉੱਪਰ ਖੜੇ ਕਹਿੰਦੇ ਬਾਈ।
ਇਹ ਤਾਂ ਬਾਹਰ ਵੀ ਗੱਡੀ ਕਰੇ ਟਰੈਕਟਰ ਨੂੰ, ਇਹ ਇਹਦਾ ਹੋਰ ਆ।
ਉਹ ਤਾਂ ਕੋਈ ਹੋਰ ਆ।
ਮੈਂ ਕਹਿੰਦੇ ਮਾਮੇ ਦਾ ਕੁੜਤਾ ਪਜਾਮਾ ਹੀ ਆ।
ਨਹੀਂ ਨਹੀਂ ਬਈ, ਗਲਤ ਆ, ਗਲਤ ਆ, ਗਲਤ ਹੋ ਗਈ, ਗਲਤ ਹੋ ਗਈ।
ਟਰੈਕਟਰ ਤਿੰਨ ਚਾਰ ਵਿਕਣੇ ਆ ਨਾ ਅੱਜ, ਤਾਂ ਕਰਕੇ ਆ।
ਆ ਚੱਲ ਕੋਈ
ਆਪਣੀ ਗੱਡੀ ਤਾਂ ਹੈ ਹੀ ਨਹੀਂ ਅਜੇ, ਮੈਨੂੰ ਲੱਗਦਾ ਆਈ ਨਹੀਂ ਉਹ।
ਆਏ ਨਹੀਂ ਪਰਲੇ ਪੈਠਲ ਦੀ। ਨਹੀਂ ਆਏ ਨਹੀਂ ਹਜੇ।
ਨਹੀਂ ਚਲੋ ਜੀ,
ਬਹੁਤ ਬਹੁਤ ਜੀ ਤੁਹਾਨੂੰ ਵੀ ਸਾਰਿਆਂ ਨੂੰ।
ਆ ਚਕਾਓ ਆ ਪਲਾਉ। ਆ ਲੱਗਦਾ ਨਹੀਂ ਹੁੰਦਾ ਲੋਕ ਜੇ ਉੱਪਰ
ਉਹ ਦੇਖੋ ਦੀ ਕੇਕ ਇਹ ਗੱਲ ਆਈ ਤੈਨੂੰ ਪਰੇ ਨੂੰ ਵੇਟ ਹੀ ਕਰਦੇ
ਲੈ ਵੀ ਨਾਲ ਦੀ ਨਾਲ ਰੀਲਾਂ ਵੀ ਚੱਲ ਰਹੀਆਂ। ਕਹਿਣ ਨੂੰ ਕਹਿਣਾ ਧੱਕ ਜੀ ਤਾਂ ਪਾਉਂਦਾ ਹੈਰੀ ਵੈਸੇ ਹਨਾ ਇਹ।
ਦੂਜੇ ਜਿੰਨੇ ਟਰੈਕਟਰ ਖੜੇ ਆ ਸਾਰਿਆਂ ਨਾਲੋਂ ਵੱਖਰੀ ਬੜਕ ਹੋ ਗਈ ਇਹਦੀ।
ਕੀ ਕੀ ਦੁਬਾਰਾ ਬੋਲੀ?
ਬਾਕੀ ਜਿੰਨੇ ਟਰੈਕਟਰ ਖੜੇ ਭਾਵੇਂ ਵੱਡੀ ਐਚ ਪੀ ਦੇ ਆ, ਸਾਰਿਆਂ ਦੀ ਸਾਰਿਆਂ ਨਾਲੋਂ ਵੱਖਰੀ ਬੜਕ ਹੈ ਇਹਦੀ।
ਹਾਂ, ਇਹ ਕਾਰਨ ਪਤਾ ਕਿਉਂ ਆ?
ਹੂੰ
ਕਿਉਂਕਿ ਇਹਦੇ ਟਰਬੋ ਨਹੀਂ ਲੱਗਿਆ ਆਉਂਦਾ, ਟਰਬੋ ਲੱਗਿਆ ਆਉਂਦਾ ਤਾਂ ਕਰਕੇ ਆਵਾਜ਼ ਇਹਦੀ ਖੜਕਦੀ ਜੀ ਆ।
ਆਹ ਟਰਬੋ ਵਾਲੇ, ਹਾਂ ਲੱਗ ਗਿਆ ਹੀ ਪਤਾ ਸਾਨੂੰ।
ਫੋਟੋ ਵੀ ਤਾਂ ਤੇ ਖਿਚਾਈ ਜਾਂਦੇ, ਮੈਂ ਕਿਹਾ ਸਟੇਟ ਦਾ ਸਾਡੇ ਅੱਗ ਮੱਚ ਜਾਂਦੀ ਨਿਕਲਣਾ ਬਣਾਈ ਜਾਂਦੀ ਨਾਲ ਹੀ ਕਰਤੀ।
ਮੈਂ ਕਿਹਾ ਇਹਦੀ ਆਵਾਜ਼ ਦਾ ਫਰਕ ਲੱਗਿਆ ਨਾ ਇਹ।
ਹਾਂ।
ਹਾਂ, ਮੈਂ ਟਰੈਕਟਰ ਉੱਪਰ ਸ਼ਾਟ ਲੈ ਲੈਨੇ ਇੱਕ। ਗੱਡੀ ਚਾਬੀ ਡੈਡੀ ਕੋਲ ਹੀ ਆ।
ਹੂੰ
ਹੰਨੀ ਤੂੰ ਲਾਜ ਕੀਨੀ ਫਿਰੇ ਤਾਰਦੀ ਯਾਰਾਂ ਨੂੰ, ਸਾਡੇ ਤੇ ਅਸਰ ਨਹੀਂ ਕਰਦੇ ਨੈਣ ਤੇਰੇ ਹਥਿਆਰੇ। ਆਓ ਚੈਨਲਾਂ ਤੇ ਕਾਕਾ ਦੀ ਵਾਲੀ ਜੁੜ ਗਈ, ਗੱਭਰੂ ਦੇ ਨਾਲ ਸੰਤਾਲੀ ਜੁੜ ਗਈ, ਘੱਟੋ ਘੱਟ ਸਜ਼ਾ ਪੰਜ ਸਾਲ ਵੱਟਦੇ। ਆਓ ਗੱਭਰੂ ਤੇ ਕੇਸ ਜਿਹੜਾ ਸੱਚੇ ਦੱਤੇ, ਗੱਭਰੂ ਤੇ ਕੇਸ ਜਿਹੜਾ ਸੱਚੇ ਦੱਤੇ, ਜੱਟ ਉੱਤੇ ਕੇਸ ਜਿਹੜਾ ਸੱਚੇ ਦੱਤੇ।
ਐ ਵੀ ਚੋਬਰਾਂ ਤੋਂ ਥਾਰ ਅੱਗੇ ਕਰਾ ਦੀ ਹੁਣ, ਅਸੀਂ ਤਾਂ ਹੌਲੀ ਹੌਲੀ ਜਾਈਏ, ਸਵਾਦ ਲੈਂਦੇ ਉਹਦਾ ਪਹੁੰਚਣ ਪੈਣ।
ਡਿਵਾਈਡਰ ਤੂੰ ਛੱਡ ਆਈ ਅੜੀ ਉੱਤੇ ਦੀ ਹਿੱਕਾਂ ਉੱਤੇ ਚਾਰ ਦੀ ਰੇਂਜ ਬੱਲੀਏ। ਆਓ ਕਾਟੇਜ ਤੇ।
ਹਾਂ ਲੈ ਵੀ ਆਪਣੇ ਹੱਥ ਆ ਗਿਆ ਕਹਿੰਦੇ ਕੈਮਰਾ ਹੁਣ। ਉੱਪਰੋਂ ਦੱਸੋ ਬਾਈ ਲੁੱਕ ਕਿਵੇਂ ਆ ਰਹੀ ਆ? ਬੱਚਾ ਇਹ ਲੱਗਦਾ ਉੱਤੋਂ ਫੋਰ ਬਾਈ ਫੋਰ ਵੱਡਾ ਜਿਹਾ ਵੀ ਲੱਗੀ ਜਾਂਦਾ ਨਾਲ ਦੀ ਨਾਲ ਹੀ। ਇਹਦੇ ਟਾਇਰ ਵੱਡੇ ਕਰਤੇ ਕਰਕੇ ਨਾ ਮਤਲਬ ਐ ਲੱਗਦਾ ਫੋਰ ਬਾਈ ਫੋਰ ਵੱਡਾ ਹੀ ਚਲਾਈ ਜਾਂਦੇ ਆ। ਬਾਕੀ ਫਿਰ ਹੋਰ ਦੱਸ ਬਈ, ਖੁਸ਼ੀ ਖੁਸ਼ੀ ਪ੍ਰਗਟ ਕਰ ਹੈਰੀ।
ਬਾਈ ਖੁਸ਼ੀ ਬਹੁਤ ਆ, ਸਾਡਾ ਵੀ ਇਰਾਦਾ ਬਣਦਾ ਵੀ ਪਟਾਕਾ ਪਾ ਦਈਏ ਇਹਦੇ ਨਾਲ ਦਾ।
ਉਹ ਤੇਰੀ ਓ ਸਰਪ੍ਰਾਈਜ਼ ਖਰਾਬ ਕਰ ਕਦੇ ਚੋਬਰ ਨੇ ਪਹਿਲਾਂ ਹੀ ਦੱਸਤਾ, ਇਹ ਤੈਨੂੰ ਦੱਸਣਾ ਹੀ ਨਹੀਂ ਸੀਗਾ।
ਉਹ ਖੁਸ਼ੀ ਪ੍ਰਗਟ ਹੀ ਬਾਹਲੀ ਹੋ ਗਈ, ਕੀ ਕਰੀਏ ਹੁਣ।
ਚੱਲ ਕੋਈ ਨਹੀਂ, ਹੁਣ ਕੱਟਣਾ ਵੀ ਨਹੀਂਗਾ।
ਆਓ ਗੱਭਰੂ ਤੇ ਕੇਸ ਜਿਹੜਾ ਸੱਚੇ ਦੱਤੇ, ਜੱਟ ਉੱਤੇ ਕੇਸ ਜਿਹੜਾ ਸੱਚੇ ਦੱਤੇ, ਗੱਭਰੂ ਤੇ ਕੇਸ ਜਿਹੜਾ ਸੱਚੇ ਦੱਤੇ। ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ।
ਲੋ ਵੀ ਲੈ ਜਾਂਦਾ ਟਰੈਕਟਰ ਤੇ ਗੱਡੀ ਕਰਨ ਲੱਗੇ ਆ ਸਾਈਡ ਤੇ। ਮੈਂ ਕਿਹਾ ਚਲਾ ਚਲੂ ਕੇ ਵੇਖਣਾ ਹੁੰਦਾ ਕਈ ਵਾਰੀ।